ਨਵਾਂ ਜੌਂਡੀਅਰ ਲਿਆਉਣ ਸਾਰ ਬਾਣ ਚ ਵਾੜਤਾ। ਉਹ ਲੰਘ ਗਿਆ ਮੂਰੇ।
ਉਹ ਉਹਨੇ ਇਹਦੇ ਕਤੂਰੇ ਵੇਚ ਕੇ ਮੱਲਾ ਸਵਿਫਟ ਗੱਡੀ ਲੈ ਲਈ।
ਹਾਂ, ਅੱਛਾ।
ਹੋਰ ਸਵਿਫਟ ਗੱਡੀ ਲੈ।
ਨਵਾਂ ਜੌਂਡੀਅਰ ਲਿਆਉਣ ਸਾਰ ਬਾਣ ਚ ਵਾੜਤਾ ਵੱਟਾਂ ਪਾਉਣ ਤੇ। ਬਸ ਠੀਕ ਹੈ। ਚਲੋ ਚਲੋ, ਆ ਰਾਮਪ੍ਰੀਤ ਤੇ ਗੁਰਫਤਿਹ ਖੇਤ ਆ ਗਏ ਅੱਜ।
ਯੋ ਯੋ ਹਨੀ ਸਿੰਘ ਪੁਲਰ।
ਚਲੋ ਚੱਲੀਏ।
ਪਾਪਾ ਮੈਨੂੰ ਪਾਉਣਾ।
ਮੈਂ ਤੈਨੂੰ ਚੱਕਾਂ ਗੋਦੀ। ਇਹ ਨਾਨਕੇ ਗਿਆ ਹੋਇਆ ਸੀ, ਆਪਦੇ ਨਾਨਕਿਆਂ ਤੋਂ ਆਇਆ। ਇਹ ਆਪਦੇ ਨਾਨਕੇ ਆਇਆ ਹੋਇਆ। ਇਹ ਨਾਨਕਿਆਂ ਤੋਂ ਆਇਆ, ਇਹ ਨਾਨਕੇ ਆਇਆ ਹੋਇਆ।
ਨਾਨਕੇ ਆਇਆ।
ਹਾਂ।
ਸਰ ਕੇ ਜੜੀ।
ਚੱਲ ਸਟ੍ਰੇਂਜਰ, ਇੱਧਰ ਦੀ, ਇੱਧਰ ਦੀ, ਇੱਧਰ ਦੀ। ਸਟ੍ਰੇਂਜਰ, ਤੂੰ ਵੀ ਤੁਰ ਥੱਲੇ ਉਤਰ ਕੇ। ਇਹਨੂੰ ਕਹਿਣਾ।
ਡਰ।
ਤੈਨੂੰ ਪਤਾ ਕੋਠਾ ਕਿਹੜਾ ਆਪਣਾ ਖੇਤ ਵਾਲਾ? ਕਿਹੜਾ?
ਉਹ ਸੀ।
ਉਹ ਵੀ ਨਹੀਂ ਹੈਗਾ। ਤੈਨੂੰ ਪਤਾ ਤਾਂ ਹੈਗਾ, ਤੂੰ ਆਇਆ ਨਹੀਂ ਮੇਰੇ ਨਾਲ ਕਦੇ?
ਆਇਆ ਨਹੀਂ।
ਮੈਂ ਆਇਆ।
ਆਹੋ ਆਇਆ ਉਹ ਬੜਾ। ਹਾਂ, ਕਿਸੇ ਦੇ।
Welcome back to my ਖੇਤ।
ਹੈਂ?
ਖੇਤ ਵਿੱਚ ਪਿੰਡ ਨੇ, ਪਿੰਡ ਵਿੱਚ ਖੇਤ ਨੇ।
ਆ ਖਾਲ ਦੇਖੋ ਕਿੰਨਾ ਸੋਹਣਾ ਬਣ ਗਿਆ ਨਾ। ਖਾਲ ਘੜਤਾ, ਸਾਰਾ ਘੜਤਾ ਅੱਜ।
ਪਤਾ ਉਹ ਭੱਜ ਗਿਆ।
ਸਿੱਧੀ ਨਾ ਲੰਘ ਜੀ ਉਹਨੂੰ ਕਹਿ। ਉਹ ਰੁਕ ਜਾ। ਭੱਜ ਲੈ, ਭੱਜ ਲੈ, ਭੱਜ ਲੈ। ਕੀ?
ਆਈਂ ਜੇ ਘਾਹ ਹੋਵੇ ਫਿਰ ਕਿੰਨਾ ਸੋਹਣਾ ਲੱਗੂ ਖੇਡਣ ਨੂੰ।
ਘੋੜਾ ਲੈ ਲਿਆ।
ਉਹਦੇ ਓਏ ਕੁੱਕੜੇ ਜਾਂਦੇ ਉਹਦੇ ਉਹਦੇ।
ਮੈਨੂੰ ਦੇ ਦੋ ਪਾਪਾ।
ਉਹ ਲੰਘ ਗਿਆ ਮੂਰੇ।
ਪਾਪੂ, ਮੈਨੂੰ ਤਾਂ ਦੇ।
ਤੈਨੂੰ
ਰੱਖਿਆ ਹੋਇਆ ਹੈ ਤਾਂ ਮਾਮੂ।
ਪਤਾ ਨਹੀਂ ਕਿਹਦੇ ਆ।
ਕਿੰਨਾ ਸੋਹਣਾ ਦਾ ਚਿੱਟਾ ਜਿਹਾ।
ਹੂੰ, ਪਤਾ ਨਹੀਂ, ਰੋਜ਼ ਲਈ ਫਿਰਦੇ ਹੁੰਦੇ ਨੇ ਇਧਰ।
ਗੇੜਾ ਲਈ ਆਉਂਦੇ ਹੋਣਗੇ।
ਤੈਨੂੰ ਦਵਾਈਏ ਘੋੜਾ? ਸੋਨੂੰ ਦਵਾਈਏ ਘੋੜੇ?
ਘੋੜੇ ਅਸੀਂ ਨਹੀਂ ਲੈਣੇ।
ਕਿਉਂ?
ਮੈਂ ਤੈਨੂੰ ਕਤੂਰੇ ਦੇ ਦੂੰ।
ਕਤੂਰੇ ਕਿੱਥੇ ਨੇ?
ਕਤੂਰੇ ਤੈਨੂੰ।
ਕਤੂਰਾ ਤੈਨੂੰ ਤੇਰੇ ਉੱਥੋਂ ਲੈ ਕੇ ਆਵਾਂਗੇ ਤੁਹਾਡੇ ਘਰੋਂ।
ਉਰੇ ਆ।
ਬਾਈ, ਜੇ ਕਿਸੇ ਨੇ ਵੀ ਲੈਣੇ ਹੋਣ।
ਕਿਹੜੀ ਕਿਹੜੀ ਨਸਲ ਦੀ ਆ ਉਹ?
Golden retriever.
ਹੈਂ?
Golden retriever.
ਅੱਛਾ।
ਪਾਪਾ।
ਮੈਨੂੰ ਕਹਿ ਦੇਂਗਾ ਫਿਰ, ਮੈਨੂੰ ਕਤੂਰਾ ਦੇਂਗਾ?
ਹੈਂ, ਮੈਂ ਤਾਂ ਬਈ ਤੈਨੂੰ ਕੁੱਤੀ ਦੂੰ ਇੱਕ।
ਕੁਛ ਮਰਜ਼ੀ ਦੇ ਦੀ।
ਬਾਅਦ ਚ ਆਪਦਾ
ਮੈਨੂੰ ਤਾਂ 8 ਲੱਖ।
ਹਾਂ, ਇਹ ਤੋਂ ਲਵਾਂਗੇ ਆਪਾਂ ਰਾਮਪ੍ਰੀਤ ਬਾੜੀ ਸੋਹਣੀ ਆ।
ਚਲਾਈ ਚੱਲੀ ਕਾਰੋਬਾਰ। ਜਿੱਥੋਂ ਜਿੱਥੋਂ ਅਸੀਂ ਪਹਿਲਾਂ ਲਿਆਂਦੀ ਆ ਨਾ, ਉਹਨੇ ਇਹਦੇ ਕਤੂਰੇ ਵੇਚ ਕੇ ਮੱਲਾ ਸਵਿਫਟ ਗੱਡੀ ਲੈ ਲਈ।
ਹਾਂ ਹਾਂ, ਅਸਾ ਮਹਿੰਗੇ ਵਾਲੇ ਵੀ ਕਰਦੇ ਨੇ।
ਹੋਰ ਸਵਿਫਟ ਗੱਡੀ ਲੈ ਲਈ। ਹੋਰ
ਜਿਹੜੇ ਦੇ ਦੇ ਉਹਨਾਂ ਦੇ ਕਿੱਥੇ ਲਿਆ?
ਕੁੱਤੀ ਮੱਲਾ 20,000 ਦੀ ਆ, ਮੱਲਾ ਕੁੱਤਾ 25 ਦਾ।
ਹਾਂ,
ਕਿੱਥੇ ਕੋਈ ਨਹੀਂ ਲੱਗ ਰਿਹਾ ਮੈਂ।
ਕਿੰਨਾ
ਕੁੱਤੀ 20 ਦੀ ਆ, ਕੁੱਤਾ 25 ਦਾ ਹੁੰਦਾ।
ਆਪਣੇ
ਬਹੁਤ ਆ ਇਹ।
ਪਤਾ ਲੱਗਦਾ ਇੱਥੋਂ ਦੀ ਘਾਹ ਜਮਦੀਆਂ
ਪਾਪਾ, ਪਾਪਾ ਸਾਡੇ ਆਪਣੇ
ਹੂੰ, ਹਾਂ, ਆਪਣੀ ਹੈ।
ਆਪਣੀ ਆ
ਇੱਥੇ ਲਾਵਾਂਗੇ ਬਾਣ ਚ, ਹੋਰ ਕੱਦੂ ਕਰਕੇ।
ਸਾਰੇ ਚ
ਚੱਲੀਏ
ਲਈ।
ਚੱਲੀਏ।
ਚੱਲ
ਕਿ ਜੀ ਲੱਗਦਾ?
ਹਾਂ ਜੀ ਤਾਂ ਬੜਾ ਲੱਗਦਾ ਈ।
ਜੀ ਬੜਾ ਲੱਗਦਾ
ਹੋਰ ਅੱਛਾ ਕਦੋਂ
ਹਰਿਆਲੀ ਦੇਖ ਕੇ। ਹਰਿਆਲੀ ਵਧੀਆ ਹੋਈ ਪਈ ਹੈ ਚਾਰੇ ਪਾਸੇ।
ਆਹੀ ਹਰਿਆਲੀ ਬੜੀ ਘੈਂਟ ਆ। ਉਹ ਬਾਕੀ ਤਾਂ ਡਰ ਕੇ ਜਾ ਪਿਆ ਵਿੱਚੋਂ ਦੀ, ਡਰ ਕੇ ਜਾ ਵਿੱਚੋਂ ਦੀ। ਜੀ ਕਰਦਾ ਉਹ ਉੱਥੇ ਇੱਕ ਫੁੱਟਬਾਲ ਵਾਲਾ ਨੈਟ ਲਾ ਦੇ, ਇੱਥੇ ਲਾ ਦੇ।
ਆਹੋ, ਫੁੱਟਬਾਲ ਖੇਡ ਲਾ ਵਿੱਚ ਇਹਦੇ। ਫੁੱਟਬਾਲ ਖੇਡਣੀ ਆ ਤੇ ਕਹਿੰਦਾ ਵਿੱਚ।
ਮੈਂ ਤਾਂ ਆਪ ਨਹੀਂ।
ਤੂੰ ਵੀ ਖੇਡਣੀ ਆ?
ਨਾ ਨਾ, ਇਹ ਨਹੀਂ, ਉਹ ਲੱਗੀ ਹੋਈ ਆ ਜਿਹੜੀ ਪੌਦ, ਉਹ ਚ ਖੇਡਣਾ
ਇਹ ਚ ਅੱਜ ਤਾਂ ਪਾਣੀ ਛੱਡਦਾ ਕੱਲ ਨੂੰ।
ਹੋ ਜੂਗੀ ਪੌਦ।
ਹੋਰ ਚਲੋ ਚੱਲੀਏ। ਆਜੋ ਆਜੋ ਆਜੋ, ਭੱਜੋ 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 ਭੱਜੋ।
ਹਟ ਜਾ, ਪਾਸੇ ਹੋ ਜਾ ਮਾਮੇ। ਹੁਣ ਮੈਂ।
ਤੂੰ ਕਿੱਥੇ ਜਾਣਾ ਹੈ? ਆ ਜਾ ਆ ਜਾ, ਭੱਜ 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 ਭੱਜ।